ਲੈ ਵੀ।
ਆਪਾਂ ਨੂੰ ਕੀ ਆ, ਸਰਪੰਚ ਆ ਫਿਰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਸੁਭਾਸ਼ ਕਰਿਆਨਾ ਸਟੋਰ ਗੋਬਿੰਦਪੁਰਾ ਤੋਂ ਜੀ। ਸਾਡੇ ਇੱਥੇ ਮੁਲਾਜ਼ਮ ਦੋ ਲੱਗੇ ਹੋਏ ਆ ਜੀ।
ਹਾਂਜੀ।
ਡੇਲੀ ਸਾਡੇ ਪੈਸੇ ਘਟ ਜਾਂਦੇ ਜੀ, ਕਦੇ 1500, ਕਦੇ 2000। ਸਾਨੂੰ ਨਹੀਂ ਪਤਾ ਲੱਗਦਾ ਸੀ ਵੀ ਕਿੱਧਰ ਜਾਂਦੇ ਆ।
ਠੀਕ ਹੈ।
ਅੱਜ ਸਵੇਰੇ 500 ਰੁਪਏ ਫਿਰ ਘਟ ਗਿਆ ਜੀ।
ਅੱਛਾ ਜੀ।
ਤੁਰੰਤ ਕਾਰਵਾਈ ਕਰਦੇ ਹੋਏ ਸਾਨੂੰ ਪਤਾ ਲੱਗਿਆ ਵੀ ਉਹ ਮੁੰਡੇ ਨੇ ਚੋਰੀ ਕੀਤਾ ਜੀ। ਉਹ 500 ਰੁਪਏ ਉਹਦੀ ਜੇਬ ਚੋਂ ਬਰਾਮਦ ਹੋ ਗਿਆ।
ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਵੀ ਇਹਨਾਂ ਨੂੰ ਫੜੇ ਕਿਵੇਂ ਗਏ ਅੱਜ?
ਮੇਰੇ ਚਾਚਾ ਜੀ ਬਾਥਰੂਮ ਕਰਨ ਗਏ ਜੀ, ਕਿਸੇ ਨੇ ਖੁੱਲੇ ਦਿੱਤੇ ਸੀ ਜੀ 500, ਉਹ ਉੱਪਰ ਹੀ ਪਿਆ ਸੀਗਾ ਨੋਟ।
ਠੀਕ ਹੈ ਜੀ।
ਉਹ ਚਾਚਾ ਜਦੋਂ ਵਾਪਸੀ ਆਇਆ ਜੀ, ਗੱਲੇ 'ਚ ਦੇਖਿਆ 500 ਨੋਟ ਗਾਇਬ ਹੈ।
ਠੀਕ ਹੈ ਜੀ।
ਉਹ ਉਹਨਾਂ ਨੇ ਦੋ ਮੁਲਾਜ਼ਮ ਸੀ, ਉਹਨਾਂ ਦੋਨਾਂ ਨੂੰ ਪੁੱਛਿਆ।
ਅੱਛਾ।
ਇੱਕ ਮੰਨਿਆ ਨਹੀਂ, ਇੱਕ ਕਹਿੰਦਾ ਮੈਂ ਤਾਂ ਬਾਹਰ ਸੀਗਾ ਜੀ, ਸੌਦਾ ਦੇਣ, ਦੂਜਾ ਕਹਿੰਦਾ ਵੀ ਮੈਂ ਅੰਦਰ ਸੀਗਾ। ਜਦੋਂ ਉਹਦੇ ਦੋ ਲਾਈ ਚਪੇੜੇ ਜੀ, ਉਹ ਮੰਨ ਗਿਆ ਜੀ।
ਠੀਕ ਹੈ ਜੀ।
ਉਹਦੇ ਮੰਨਣ ਦੇ ਤੁਰੰਤ ਕੱਲ 3500 ਰੁਪਇਆ ਘਟ ਗਿਆ ਸੀ। ਉਹ 3500 ਰੁਪਇਆ ਵੀ ਨਾਲੀ ਦੇ ਵਿੱਚ ਪਿਆ ਸੀ ਕੱਲ ਵਾਲਾ।
ਓਕੇ, ਸਾਰੇ
ਉਹ ਅਸੀਂ ਅੱਜ ਬਰਾਮਦ ਕਰ ਲਿਆ, ਉਹਦੀ ਵੀਡੀਓ ਬਣਾਈ ਹੋਈ ਹੈ ਸਾਡੇ ਕੋਲੇ।
ਨਹੀਂ, ਹੁਣ ਸਾਰੇ ਪੈਸੇ ਤੁਹਾਡੇ ਵਾਪਸ ਆ ਗਏ ਕਿ ਕੁਝ ਲੈ ਕੇ ਚੱਕ ਕੇ?
ਜਿਹੜੇ ਕੱਲ ਵਾਲੇ ਤੇ ਅੱਜ ਵਾਲੇ ਆਏ ਆ ਜੀ, ਜਿਹੜੇ ਪਿਛਲੇ ਪੈਸੇ ਆ, ਉਹ ਪਤਾ ਹੀ ਨਹੀਂ ਕਿੰਨੇ ਕੁ, ਉਹਦੀ ਲਿਮਟ ਹੀ ਨਹੀਂ ਹੈਗੀ।
ਠੀਕ ਹੈ ਜੀ।
ਜਿਹੜੇ ਕੱਲ ਤੇ ਅੱਜ ਵਾਲੇ ਪੈਸੇ ਬਰਾਮਦ ਹੋਏ ਆ, ਪਰ ਤੋਂ ਪਿੱਛੇ ਵਾਲੇ ਕੋਈ ਬਰਾਮਦ ਨਹੀਂ ਹੋਈ।
ਠੀਕ ਹੈ ਜੀ। ਵੀ ਕਿੰਨੇ ਟਾਈਮ ਤੋਂ ਰੱਖੇ ਹੋਏ ਆ ਮੁਲਾਜ਼ਮ ਤੁਹਾਡੇ ਇਹ?
ਇਹ ਮੁਲਾਜ਼ਮ ਸਾਲ ਭਰ ਹੋ ਗਏ।
ਸਾਲ ਦੇ ਵਿੱਚ ਵੀ ਕੀ ਪਤਾ ਕਿੰਨੇ ਪੈਸੇ ਤੁਹਾਡੇ ਗਾਇਬ ਕਰ ਗਏ ਨਾ।
ਕੋਈ ਲਿਮਟ ਹੀ ਨਹੀਂ ਹੈਗੀ ਜੀ।
ਕੋਈ ਲਿਮਟ ਹੀ ਨਹੀਂ, ਹਾਂ।
ਰੋਜ਼ ਦਾ 2-3 ਹਜ਼ਾਰ ਗਾਇਬ ਹੁੰਦਾ ਸੀ।
ਗਾਇਬ ਹੁੰਦਾ ਜੀ। ਓਕੇ। ਜਿਸ ਜਗ੍ਹਾ ਤੇ ਪੈਸੇ ਲੁਕਾਉਂਦੇ ਸੀ, ਉਹ ਜਗ੍ਹਾ।
ਆਹ ਸੁਰੰਗ ਹੈ ਇਹਦੇ ਵਿੱਚ। ਹਾਂਜੀ, ਇੱਥੇ ਪੈਸੇ ਕੱਢਦਾ ਸੀ, ਇੱਥੇ ਲੁਕੋ ਜਾਂਦਾ ਸੀ। ਇਹਦੇ ਮੂਹਰੇ ਉੱਪਰ ਰੱਖ ਜਾਂਦਾ ਸੀ।
ਚੌਕ ਚੂਕ ਲਾਈਟਾਂ ਹੁਣ ਕੱਢੀਆਂ ਆ, ਆਹ ਸੀ ਵੀਡੀਓ ਮੇਰੇ ਕੋਲੇ।
ਕਿਉਂਕਿ ਇੱਥੇ ਬੰਦ ਸੀ। ਹਾਂ, ਬਸ ਮੂਹਰੇ ਰੱਖ ਜਾਂਦਾ ਸੀ। ਹਾਂਜੀ, ਹਾਂਜੀ।
ਬੱਚੇ ਤਾਂ ਘਰੇ ਕੇ ਲੈ ਜਾਂਦੇ ਸੀ।
ਅਸੀਂ ਜਾਂਦੇ, ਕੋਈ ਨਾ, ਅਸੀਂ ਆਪ ਹੀ ਚਲੇ ਜਾਵਾਂਗੇ ਜੀ। ਮੰਮੀ ਆ ਗਈ, ਗਰਮੀ ਵਾਲੀ ਆ ਗਈ, ਬਿਮਾਰ ਹੋ ਜਾਊਗਾ।
ਇਹਦੇ ਵਿੱਚ ਲੁਕੋ ਕੇ
ਆ ਕੱਢੇ।
ਆ ਪੈਸੇ ਹੁਣ ਬਰਾਮਦ ਹੋਏ ਜੀ?
ਹਾਂ, ਹੁਣ।
ਲੁਕੋ ਕੇ ਤੇ ਤੌੜਾ ਰੱਖ ਦਿੰਦੇ ਜੀ ਉੱਪਰ?
ਰੱਖ ਦੇ, ਜਾਂ ਇੱਟ ਜਾਂ ਤੌੜਾ।
ਠੀਕ ਹੈ।
ਤੌੜਾ ਰੱਖਿਆ ਤੁਸੀਂ?
ਇੱਟ।
ਇੱਥੇ ਲੁਕੋ ਕੇ ਉੱਪਰ ਇੱਟ ਰੱਖ ਦਿੰਦੇ।
ਘਰਦਿਆਂ ਨੂੰ ਬੁਲਾਇਆ ਨਹੀਂ?
ਉਹ ਅੰਦਰ ਹੈ, ਗਿਣਤੀ ਹੋਈ ਜਾਂਦੀ ਹੈ।
ਘਰਦਿਆਂ ਨੂੰ?
ਉਹ ਵੀ ਅੰਦਰ ਹੈ।